ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਐਨਡੀਏ ਸਰਕਾਰ ਦੇ ਤੀਜੇ ਕਾਰਜਕਾਲ ਦਾ ਪਹਿਲਾ ਪੂਰਾ ਕੇਂਦਰੀ ਬਜਟ ਸੰਸਦ ਵਿੱਚ ਪੇਸ਼ ਕੀਤਾ। ਬਜਟ ਗਰੀਬਾਂ, ਔਰਤਾਂ, ਨੌਜਵਾਨਾਂ ਤੇ ਕਿਸਾਨਾਂ ਉੱਪਰ ਕੇਂਦਰਿਤ ਹੈ। ਪੇਸ਼ ਹੈ ਕੇਂਦਰੀ ਬਜਟ ਬਾਰੇ ਵਿਸ਼ੇਸ਼ ਰਿਪੋਰਟ।
ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਸੰਸਦ ਵਿੱਚ ਪੇਸ਼ ਕੀਤਾ ਐਨਡੀਏ ਸਰਕਾਰ ਦੇ ਤੀਜੇ ਕਾਰਜਕਾਲ ਦਾ ਪਹਿਲਾ ਪੂਰਾ ਕੇਂਦਰੀ ਬਜਟ। ਵਿਕਸਤ ਭਾਰਤ ਦੇ ਲਈ 9 ਸੂਤਰੀ ਰੋਡ ਮੈਪ ਦਾ ਐਲਾਨ। ਸਾਲ 2024-25 ਵਿੱਚ ਦੇਸ਼ ਦੇ ਵਿਕਾਸ ਤੇ ਖਰਚ ਹੋਣਗੇ 48,21,000 ਕਰੋੜ ਰੁਪਏ। ਐਨਡੀਏ 3.0 ਦੇ ਪਹਿਲੇ ਬਜਟ ਦਾ ਫੋਕਸ ਰੁਜ਼ਗਾਰ ਪੈਦਾ ਕਰਨਾ, ਕੌਸ਼ਲ ਵਿਕਾਸ, ਐਮਐਸਐਮਈ ਸੈਕਟਰ ਅਤੇ ਮੱਧ ਵਰਗ ਤੇ। ਵਿੱਤ ਮੰਤਰੀ ਦੀ ਨੀਤੀਆਂ ਦੇ ਕੇਂਦਰ ਵਿੱਚ ਗਰੀਬ, ਔਰਤਾਂ, ਨੌਜਵਾਨ ਅਤੇ ਕਿਸਾਨ ਭਲਾਈ। ਕਿਸੇ ਵੀ ਨਵੇਂ ਟੈਕਸ ਦਾ ਐਲਾਨ ਨਹੀਂ। ਰੁਜ਼ਗਾਰ ਅਤੇ ਪੋਸ਼ਣ ਵਿਕਾਸ ਲਈ ਵਿੱਤ ਮੰਤਰੀ ਨੇ ਪ੍ਰਧਾਨ ਮੰਤਰੀ ਵਿਸ਼ੇਸ਼ ਪੈਕੇਜ ਦੇ ਤਹਿਤ ਪੰਜ ਯੋਜਨਾਵਾਂ ਦਾ ਐਲਾਨ। ਅਗਲੇ 5 ਸਾਲਾਂ ਵਿੱਚ ਰੁਜ਼ਗਾਰ ਪੈਦਾ ਕਰਨ ਵਿੱਚ ਖਰਚ ਹੋਣਗੇ 2 ਲੱਖ ਕਰੋੜ ਰੁਪਏ। 4 ਕਰੋੜ ਤੋਂ ਜ਼ਿਆਦਾ ਨੌਜਵਾਨਾਂ ਨੂੰ ਮਿਲੇਗਾ ਫਾਇਦਾ। ਪੀਐਲਆਈ ਤਹਿਤ ਪ੍ਰਧਾਨ ਮੰਤਰੀ ਦੇ ਵਿਸ਼ੇਸ਼ ਪੈਕੇਜ ਵਿੱਚ ਈਐਲਆਈ ਦਾ ਐਲਾਨ। ਇੰਪਲੋਇਮੈਂਟ ਲਿੰਕਡ ਇਨਸੈਂਟਿਵ ਦੇ ਤਹਿਤ ਰੁਜ਼ਗਾਰ ਦੇਣ ਵਾਲੀਆਂ ਕੰਪਨੀਆਂ ਦੇ ਲਈ ਪ੍ਰਧਾਨ ਮੰਤਰੀ ਪ੍ਰੋਤਸਾਹਨ ਪੈਕੇਜ ਤਹਿਤ ਤਿੰਨ ਨਵੀਆਂ ਯੋਜਨਾਵਾਂ ਦਾ ਐਲਾਨ। ਪਹਿਲੀ ਵਾਰ ਨੌਕਰੀ ਮਿਲਣ ਵਾਲਿਆਂ ਨੂੰ ਸਰਕਾਰ ਦੇਵੇਗੀ 15,000 ਰੁਪਏ ਦਾ ਡਾਇਰੈਕਟ ਬੈਨੀਫਿਟ ਟ੍ਰਾਂਸਫਰ। ਹਰ ਨਵੇਂ ਰੁਜ਼ਗਾਰ ਸਿਰਜਣ ਤੇ ਸਰਕਾਰ ਈਪੀਐਫਓ ਦੇ ਯੋਗਦਾਨ ਕੰਪਨੀਆਂ ਨੂੰ ਦੇਵੇਗੀ ਸਹਿਯੋਗ। ਕੌਸ਼ਲ ਵਿਕਾਸ ਲਈ ਪ੍ਰਧਾਨ ਮੰਤਰੀ ਦੇ ਨਵੇਂ ਪੈਕੇਜ ਦੀ ਘੋਸ਼ਣਾ। ਅਗਲੇ 5 ਸਾਲਾਂ ਵਿੱਚ ਉਦਯੋਗ ਜਗਤ ਲਈ ਤਿਆਰ ਕੀਤੇ ਜਾਣਗੇ 20 ਲੱਖ ਨੌਜਵਾਨ। ਸਿੱਖਿਆ ਅਤੇ ਕੌਸ਼ਲ ਵਿਕਾਸ ਦੇਣ ਲਈ ਦਿੱਤੇ ਜਾਣ ਵਾਲੇ ਕਰਜ਼ੇ ਤੇ ਮਿਲੇਗੀ ਸਰਕਾਰ ਦੀ ਗਰੰਟੀ ਅਤੇ ਸਬਸਿਡੀ। ਵਿਕਸਤ ਭਾਰਤ ਦੇ ਨਿਰਮਾਣ ਲਈ ਬਜਟ ਵਿੱਚ ਸਰਕਾਰ ਨੇ ਨੌ ਪਹਿਲਕਦਮੀਆਂ ਤੇ ਕੀਤਾ ਫੋਕਸ। ਖੇਤੀਬਾੜੀ, ਰੁਜ਼ਗਾਰ, ਮੈਨੂਫੈਕਚਰਿੰਗ, ਸਿੱਖਿਆ, ਸ਼ਹਿਰੀ ਵਿਕਾਸ, ਊਰਜਾ, ਸੁਰੱਖਿਆ, ਬੁਨਿਆਦੀ ਢਾਂਚਾ, ਨਵੀਨਤਾ, ਅਗਲੀ ਪੀੜ੍ਹੀ ਦੇ ਸੁਧਾਰਾਂ ਦੇ ਬੁਨਿਆਦ ਤੇ ਬਣਨਗੇ ਭਵਿੱਖ ਦਾ ਬਜਟ। ਮੱਧ ਵਰਗ ਨੂੰ ਰਾਹਤ ਦੇਣ ਲਈ ਵਿੱਤ ਮੰਤਰੀ ਨੇ ਨਵੇਂ ਟੈਕਸ ਸਲੈਬ ਦਾ ਐਲਾਨ ਕੀਤਾ। 3 ਲੱਖ ਰੁਪਏ ਤੇ ਕੋਈ ਟੈਕਸ ਨਹੀਂ, 3 ਤੋਂ 7 ਲੱਖ ਰੁਪਏ ਤੇ 5%, 7 ਤੋਂ 10 ਲੱਖ ਤੱਕ 10%, 10 ਤੋਂ 12 ਲੱਖ ਰੁਪਏ ਤੱਕ 15%, 12 ਤੋਂ 15 ਲੱਖ ਰੁਪਏ ਤੱਕ ਲਈ 20% ਤੇ 15 ਲੱਖ ਤੋਂ ਵੱਧ ਆਮਦਨ ਉੱਪਰ 30% ਟੈਕਸ ਦਾ ਪ੍ਰਸਤਾਵ। ਮਾਨਕ ਕਟੌਤੀ 50,000 ਤੋਂ ਵਧਾ ਕੇ 75,000 ਰੁਪਏ। ਪੈਨਸ਼ਨ ਧਾਰਕਾਂ ਲਈ ਸੀਮਾ 15,000 ਤੋਂ ਵਧਾ ਕੇ 25,000 ਰੁਪਏ ਕੀਤੀ ਗਈ। ਕੇਂਦਰੀ ਬਜਟ ਵਿੱਚ ਦਿਖਿਆ ਮਾਲੀ ਅਨੁਸ਼ਾਸਨ ਤੇ ਜ਼ੋਰ। ਇਸ ਸਾਲ ਲਈ ਵਿੱਤੀ ਘਾਟਾ ਜੀਡੀਪੀ ਦਾ 4.9% ਰਹਿਣ ਦਾ ਅਨੁਮਾਨ। ਅਗਲੇ ਸਾਲ ਲਈ ਵਿੱਤ ਮੰਤਰੀ ਨੇ ਰੱਖਿਆ 4.5% ਦਾ ਟੀਚਾ। ਕੇਂਦਰੀ ਬਜਟ ਤੇ ਸਰਕਾਰ ਦਾ ਕੌਸ਼ਲ ਵਿਕਾਸ ਤੇ ਦਿਖਿਆ ਪੂਰਾ ਫੋਕਸ। ਸਰਕਾਰ ਦਾ ਕੁੱਲ ਪੂੰਜੀਗਤ ਖਰਚਾ 15 ਲੱਖ ਕਰੋੜ ਰੁਪਏ ਤੋਂ ਪਾਰ। ਖੇਤੀਬਾੜੀ ਅਤੇ ਕਿਸਾਨ ਕਲਿਆਣ ਦੇ ਪ੍ਰੋਗਰਾਮਾਂ ਲਈ ਵਿੱਤ ਮੰਤਰੀ ਨੇ 1.52 ਲੱਖ ਕਰੋੜ ਰੁਪਏ ਦਾ ਕੀਤਾ ਪ੍ਰਬੰਧ। ਸਰਕਾਰ ਖੇਤੀ ਸੈਕਟਰ ਵਿੱਚ ਡਿਜੀਟਲ ਪਬਲਿਕ ਇਨਫਰਾਸਟ੍ਰਕਚਰ ਦਾ ਕਰੇਗੀ ਇਸਤੇਮਾਲ। ਦਾਲਾਂ ਅਤੇ ਤੇਲ ਬੀਜ ਦੇ ਉਤਪਾਦਨ ਵਿੱਚ ਦੇਸ਼ ਨੂੰ ਆਤਮ ਨਿਰਭਰ ਬਣਾਉਣ ਦੀ ਤਿਆਰੀ।
ਅਗਲੇ 2 ਸਾਲਾਂ ਵਿੱਚ 1 ਕਰੋੜ ਕਿਸਾਨਾਂ ਨੂੰ ਕੁਦਰਤੀ ਖੇਤੀ ਨਾਲ ਜੋੜਿਆ ਜਾਵੇਗਾ। ਰੱਖਿਆ ਮੰਤਰਾਲੇ ਲਈ 4.5 ਲੱਖ ਕਰੋੜ, ਪੇਂਡੂ ਵਿਕਾਸ ਲਈ 2.65 ਲੱਖ ਕਰੋੜ, ਗ੍ਰਹਿ ਮੰਤਰਾਲੇ ਲਈ 1.5 ਲੱਖ ਕਰੋੜ, ਸਿੱਖਿਆ ਲਈ 1.25 ਲੱਖ ਕਰੋੜ ਅਤੇ IT ਅਤੇ ਦੂਰਸੰਚਾਰ ਲਈ 1,16,000 ਕਰੋੜ ਰੁਪਏ ਦੇ ਬਜਟ ਦਾ ਪ੍ਰਬੰਧ। ਵਿੱਤ ਮੰਤਰੀ ਨੇ ਬਜਟ ਵਿੱਚ ਪੀਐਮ ਸ਼ਹਿਰੀ ਵਿਕਾਸ ਸਿਰਜਣਾ 2.0 ਦਾ ਕੀਤਾ ਐਲਾਨ। ਬਜਟ ਵਿੱਚ ਦੇਸ਼ ਦੇ ਪੂਰੇ ਖੇਤਰ ਦੇ ਵਿਕਾਸ ਲਈ ਪੂਰਵ ਉਦੇ ਯੋਜਨਾ ਦਾ ਐਲਾਨ। ਬਿਹਾਰ, ਝਾਰਖੰਡ, ਪੱਛਮ ਬੰਗਾਲ, ਓਡੀਸ਼ਾ ਅਤੇ ਆਂਧਰ ਪ੍ਰਦੇਸ਼ ਦੇ ਵਿਕਾਸ ਤੇ ਹੋਵੇਗਾ ਖਾਸ ਫੋਕਸ। ਦੇਸ਼ ਦੇ ਵਿਕਾਸ ਵਿੱਚ ਔਰਤਾਂ ਦੀ ਭਾਗੀਦਾਰੀ ਵਧਾਉਣ ਲਈ 3 ਲੱਖ ਕਰੋੜ ਰੁਪਏ ਕੀਤੇ ਜਾਣਗੇ ਖਰਚ। ਜਨਜਾਤੀ ਕਲਿਆਣ ਲਈ ਬਜਟ ਵਿੱਚ ਨਵੀਆਂ ਯੋਜਨਾਵਾਂ ਦਾ ਐਲਾਨ। ਪ੍ਰਧਾਨ ਮੰਤਰੀ ਜਨਜਾਤੀ ਉੱਨਤ ਗ੍ਰਾਮ ਉਦਯਨ ਦੇ ਤਹਿਤ ਦੇਸ਼ ਦੇ 63,000 ਪਿੰਡਾਂ ਵਿੱਚ 5 ਕਰੋੜ ਜਨਜਾਤੀਆਂ ਦੇ ਕਲਿਆਣ ਲਈ ਬਣੇਗੀ ਨਵੀਂ ਯੋਜਨਾ। ਐਮਐਸਐਮਈ ਸੈਕਟਰ ਨੂੰ ਉਤਸ਼ਾਹਤ ਕਰਨ ਲਈ ਸਰਕਾਰ ਦਾ ਵੱਡਾ ਫੋਕਸ। ਛੋਟੇ ਉਦਮੀਆਂ ਨੂੰ ਰਾਹਤ ਦੇਣ ਲਈ ਨਵੀਆਂ ਯੋਜਨਾਵਾਂ ਦਾ ਐਲਾਨ। ਮੁਦਰਾ ਯੋਜਨਾ ਵਿੱਚ ਤਰੁਣ ਸ਼੍ਰੇਣੀ ਦੇ ਕਰਜ਼ੇ ਦੀ ਸੀਮਾ 10 ਲੱਖ ਤੋਂ ਵਧਾ ਕੇ 20 ਲੱਖ ਕੀਤੀ ਗਈ। ਦੇਸ਼ ਵਿੱਚ ਨਵੀਨਤਾ ਅਤੇ R&D ਨੂੰ ਬੜ੍ਹਾਵਾ ਦੇਣ ਲਈ 1 ਲੱਖ ਕਰੋੜ ਰੁਪਏ ਦੇ ਫੰਡ ਦਾ ਕੀਤਾ ਜਾਵੇਗਾ ਪ੍ਰਬੰਧ। ਦੇਸ਼ ਵਿੱਚ ਮੋਬਾਈਲ ਫੋਨ ਅਤੇ ਇਲੈਕਟ੍ਰੋਨਿਕ ਸਮਾਨ ਹੋਵੇਗਾ ਸਸਤਾ। ਸੋਲਰ ਐਨਰਜੀ, ਲੈਦਰ ਟੈਕਸਟਾਈਲ ਤੇ ਵਿੱਤ ਮੰਤਰੀ ਨੇ ਕਸਟਮ ਡਿਊਟੀ ਘੱਟ ਕੀਤੀ ਤੇ ਕੈਂਸਰ ਦੀਆਂ ਤਿੰਨ ਦਵਾਈਆਂ ਤੇ ਕਸਟਮ ਡਿਊਟੀ ਕੀਤੀ ਖਤਮ। ਵਿੱਤ ਮੰਤਰੀ ਨੇ ਮਹਿਲਾਵਾਂ ਨੂੰ ਦਿੱਤਾ ਤੋਹਫਾ। ਭਾਰਤ ਵਿੱਚ ਸੋਨੇ ਅਤੇ ਕੀਮਤੀ ਧਾਤਾਂ ਦੇ ਗਹਿਣੇ ਬਣਾਉਣੇ ਹੋਏ ਆਸਾਨ। ਸੋਨੇ ਅਤੇ ਚਾਂਦੀ ਤੇ ਘਟਾਈ ਕਸਟਮ ਡਿਊਟੀ। ਬਿਊਰੋ ਰਿਪੋਰਟ, ਦੂਰਦਰਸ਼ਨ ਸਮਾਚਾਰ।